ਲਓ ਜੀ, ਇਹ ਵੀਡੀਓ ਬੜਾ ਖਾਸ ਹੈ ਜੀ ਜਿਹੜੇ diabetes ਨਾਲ ਗ੍ਰਸਤ ਨੇ। ਜੇਕਰ ਤੁਹਾਡਾ ਕੋਈ ਸਕਾ ਸੰਬੰਧੀ, ਰਿਸ਼ਤੇਦਾਰ, ਸੱਜਣ ਮਿੱਤਰ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ diabetes ਨਾਲ ਗ੍ਰਸਤ ਹੈ ਤਾਂ ਵੀਡੀਓ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆ ਜਿਹੜੀਆਂ ਢੇਰੀਆਂ ਲਗਾਈਆਂ ਛੋਟੀਆਂ ਛੋਟੀਆਂ ਤੁਸੀਂ, ਇਹ ਕੀ ਹੈ ਜੀ? ਕੀ ਕੋਈ ਦਵਾਈ ਤਿਆਰ ਕਰ ਰਹੇ ਹੋ?
ਹਾਂਜੀ ਬਿਲਕੁਲ, ਇਹ ਸ਼ੂਗਰ ਦੀ ਮੈਡੀਸਨ ਤਿਆਰ ਹੋ ਰਹੀ ਹੈ ਜੀ। ਇਹ ਇਹ ਵੱਖ-ਵੱਖ ਜੜੀ ਬੂਟੀਆਂ ਤੋਂ ਅਸੀਂ ਸ਼ੂਗਰ ਦੀ ਮੈਡੀਸਨ ਤਿਆਰ ਕਰਦੇ ਹਾਂ ਤੇ ਇਹ ਪ੍ਰੋਪਰ ਯੋਗ ਬਣਿਆ ਹੋਇਆ ਜੀ ਇਹ।
ਜੀ ਹੂੰ ਜੀ।
ਤੇ ਹੁਣ ਇਹਦਾ ਮਿਸ਼ਰਣ ਹੋਊਗਾ ਤੇ ਉਹ ਤੋਂ ਬਾਅਦ ਫਿਰ ਇਹ ਇਹਦੀ ਪੈਕਿੰਗ ਹੋਊਗੀ ਤੇ ਇਹਦਾ ਜਦੋਂ ਪੂਰੀ ਤਿਆਰ ਹੋ ਗਈ, ਸਿਰਫ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ ਖਾਣ ਨਾਲ ਹੀ ਕਿਸੇ ਦੀ ਸ਼ੂਗਰ ਦੋ ਸੌ, ਢਾਈ ਸੌ, ਤਿੰਨ ਸੌ ਤੱਕ, ਚਾਰ ਸੌ ਤੱਕ ਵੀ ਰਹਿੰਦੀ ਹੈ, ਉਹ ਬਿਲਕੁਲ ਨਾਰਮਲ ਰਹਿਣ ਲੱਗ ਜਾਂਦੀ ਹੈ।
ਹੂੰ
ਅਗਰ ਕਿਸੇ ਨੂੰ ਇਨਸੂਲਿਨ ਲੱਗਦਾ ਤਾਂ ਉਹਦੀ ਮਾਤਰਾ ਥੋੜ੍ਹੀ ਜਿਹੀ ਵਧਾ ਦਿੰਦੇ ਆ, ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ, ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਇਨਸੂਲਿਨ ਲੱਗਣੀ ਵੀ ਬੰਦ ਹੋ ਜਾਂਦੀ ਹੈ ਜੀ ਇਸ ਮੈਡੀਸਨ ਨਾਲ।
ਲਓ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦੇ ਪਾਰਸਲਸ ਜਾਂਦੇ ਆ ਜੀ। ਆ ਤੁਸੀਂ ਦੇਖ ਸਕਦੇ ਆ ਜੀ, ਗਗਨ ਆਯੁਰਵੈਦ ਵਾਲਿਆਂ ਦੇ ਪਾਰਸਲਸ ਦੇਸ਼ਾਂ ਵਿਦੇਸ਼ਾਂ 'ਚ ਜਾਂਦੇ ਆ। ਅਸੀਂ ਤੁਹਾਡਾ ਫਾਇਦਾ ਕਰਨ ਦੇ ਲਈ ਇਹ ਵੀਡੀਓ ਬਣਾ ਰਹੇ ਹਾਂ ਤਾਂ ਜੋ ਤੁਹਾਡਾ ਫਾਇਦਾ ਹੋ ਸਕੇ ਤੇ ਇਸ ਬਿਮਾਰੀ ਤੋਂ ਨਿਜਾਤ ਮਿਲ ਸਕੇ ਜੀ। ਸਾਨੂੰ ਬੜਾ ਚੰਗਾ ਲੱਗਿਆ, ਅਸੀਂ ਸਮੇਂ ਤੇ ਹੀ ਆ ਗਏ ਜੀ। ਬਿਲਕੁਲ ਆ ਤੁਸੀਂ ਤਿਆਰ ਕਰ ਰਹੇ ਆ, ਦੇਖੋ ਜੀ, ਆ ਐਦਾਂ ਰਲਾ ਰਹੇ ਨੇ ਜੀ। ਆ ਇਹ ਪੂਰੀ ਸਾਰੀ ਮਿਕਸ ਕਰ ਦੇਣੀ ਜੀ ਫਿਰ ਇਹ?
ਹਾਂਜੀ ਹਾਂ ਬਿਲਕੁਲ, ਇਹ ਚੰਗੀ ਤਰ੍ਹਾਂ ਗ੍ਰੈਂਡ, ਮਤਲਬ ਉਹਦੇ 'ਚ ਮਿਕਸੀ 'ਚ ਨਹੀਂ ਕਰਨੀ, ਇਹ ਅਸੀਂ ਹੱਥੀਂ ਕਰਦੇ ਹਾਂ ਤਾਂ ਕਿ ਇਹਦਾ ਟੈਂਪਰੇਚਰ ਵੀ ਸਾਨੂੰ ਇਹਦਾ ਮੇਨਟੇਨ ਰੱਖਣਾ ਪੈਂਦਾ, ਤਾਂ ਕਿ ਮਿਕਸੀ ਦੇ ਵਿੱਚ ਗਰਮ ਹੋ ਕੇ ਜਿਹੜੇ ਇਹਦੇ ਤੱਤ ਹੈ ਉਹ ਨਾ ਖਤਮ ਹੋ ਜਾਣ, ਇਸ ਕਰਕੇ ਸਾਨੂੰ ਇਹ ਬਾਹਰ ਰਲਾਉਣਾ ਪੈਂਦਾ ਜੀ।
ਜੀ। ਅੱਛਾ, ਗ੍ਰਾਈਂਡਿੰਗ ਦੀ ਬਜਾਏ ਤੁਸੀਂ ਹੱਥ ਨਾਲ ਇਸ ਨੂੰ ਤਿਆਰ ਕਰਨਾ, ਕਾਫੀ ਮਿਹਨਤ ਦਾ ਕੰਮ ਹੈਗਾ।
ਹਾਂ ਬਿਲਕੁਲ, ਮਿਹਨਤ ਦਾ ਕੰਮ ਤਾਂ ਹੈਗਾ ਹੀ ਹੈ ਜੀ, ਤੇ ਤਾਂ ਹੀ ਫਿਰ ਇਹ ਸਹੀ ਯੋਗ ਬਣ ਕੇ ਤਿਆਰ ਹੁੰਦਾ ਜੀ।
ਅੱਜ ਅਸੀਂ ਤੁਹਾਨੂੰ ਫੜ ਲਿਆ, ਤੁਹਾਡੇ ਆ ਪਾਰਸਲ ਦੇਖੇ, ਮੈਂ ਕਿਹਾ ਅੱਜ ਇਹ ਮੇਰੀ ਤਾਂ ਅਟਰੈਕਸ਼ਨ ਬਣੀ ਸੀ ਕਿ ਇਹ ਪਾਰਸਲ ਤੁਹਾਡੇ ਕਾਹਦੇ ਪਏ ਐ ਤੇ ਨਾਲ ਤੁਹਾਡੀਆਂ ਸ਼ੀਸ਼ੀਆਂ ਪਈਆਂ, ਤੇ ਜਦੋਂ ਸਾਰਾ ਕੁਝ ਦੇਖਿਆ ਮੈਂ ਕਿਹਾ ਵੀਡੀਓ ਤਿਆਰ ਕਰ ਲਈਏ ਜੀ। ਅੱਜ ਪੰਜ ਸੱਤ ਮਿੰਟ ਲੈਣੇ ਜੀ, ਥੋੜ੍ਹੀ ਜਿਹੀ ਜਾਣਕਾਰੀ ਦਿਓ, diabetes ਹੈ ਕੀ ਚੀਜ਼ ਹੈ, ਕਿਸਮਾਂ ਕੀ ਕੀ ਨੇ ਇਹਦੀਆਂ ਔਰ ਇਹਦੇ ਲੱਛਣ ਕੀ ਹੈ ਜੀ, ਕਿੱਥੋਂ ਸ਼ੁਰੂ ਹੁੰਦਾ ਕੰਮ ਜੀ?
diabetes ਬੇਸਿਕਲੀ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਟਾਈਪ ਵਨ ਤੇ ਟਾਈਪ ਟੂ।
ਜੀ। ਹੂੰ
ਟਾਈਪ ਵਨ ਹੁੰਦੀ ਹੈ ਜਿਹੜੀ ਮਤਲਬ ਜਮਾਂਦਰੂ ਹੁੰਦੀ ਹੈ ਜਾਂ ਪਿਤਾ ਪੁਰਖੀ ਹੁੰਦੀ ਹੈ, ਸ਼ੁਰੂ ਤੋਂ ਹੀ ਹੁੰਦੀ ਹੈ, ਜਿਹਦਾ ਮਤਲਬ ਇਨਸੂਲਿਨ ਵਗੈਰਾ ਲੱਗਦੀ ਹੈ, ਨਹੀਂ ਕੰਟਰੋਲ ਹੁੰਦੀ।
ਜੀ
ਤੇ ਟਾਈਪ ਟੂ ਹੁੰਦੀ ਹੈ ਜਿਹੜੇ ਸਾਡੇ ਜੀਵਨ ਸ਼ੈਲੀ 'ਤੇ ਡਿਪੈਂਡ ਕਰਦੀ ਹੈ, ਸਾਡੇ ਖਾਣ ਪੀਣ 'ਤੇ, ਅਸੀਂ ਕਿਹੋ ਜਿਹੇ ਐਨਵਾਇਰਮੈਂਟ ਦੇ ਵਿੱਚ ਰਹਿੰਦੇ ਹਾਂ, ਆਬੋ ਹਵਾ ਕਿਹੋ ਜਿਹੀ ਖਾਂਦੇ ਕੀ ਆ, ਇਹ ਉਹਦੇ 'ਤੇ ਡਿਪੈਂਡ ਹੁੰਦੀ ਹੈ। ਜਿਹੜੀ
ਇਹਦਾ ਮਤਲਬ ਟਾਈਪ ਟੂ ਅਸੀਂ ਆਪ ਆਪ ਨਿਯੋਤਾ ਦਿੰਦੇ ਹਾਂ, ਅਸੀਂ ਇਹ ਕਹਿ ਸਕਦੇ ਮੋਟੇ ਸ਼ਬਦਾਂ 'ਚ ਜੀ।
ਬਿਲਕੁਲ, ਜਿਹੜੀ ਟਾਈਪ ਟੂ ਹੈ ਉਹ ਰਿਵਰਸੀਬਲ ਆ, ਉਹਨੂੰ ਆਪਾਂ ਠੀਕ ਕਰ ਸਕਦੇ ਹਾਂ ਸੌ ਪਰਸੈਂਟ।
ਹੂੰ ਜੀ। ਅੱਛਾ।
ਟਾਈਪ ਵਨ ਦੇ ਵਿੱਚ ਥੋੜ੍ਹੀ ਪ੍ਰੋਬਲਮ ਹੈ, ਪਰ ਉਹ ਟਾਈਪ ਵਨ ਦੇ ਪੇਸ਼ੈਂਟ ਘੱਟ ਹੁੰਦੇ ਆ, ਮੋਸਟਲੀ ਟਾਈਪ ਟੂ ਦੇ ਹੀ ਹੁੰਦੇ ਆ ਪੇਸ਼ੈਂਟ ਸ਼ੂਗਰ ਵਾਲੇ।
ਹੂੰ Is it sure ਕਿ ਜਿਹੜੀ ਟਾਈਪ ਟੂ ਹੈ ਰਿਵਰਸੀਬਲ ਹੈ? ਮੈਮ, ਕੀ ਕਹਿੰਦੇ ਤੁਸੀਂ?
ਹੰਡਰਡ ਵਨ ਪਰਸੈਂਟ ਸਰ।
ਹੂੰ ਅੱਛਾ, ਟਾਈਪ ਟੂ ਰਿਵਰਸੀਬਲ ਹੈ, ਡਰਨ ਦੀ ਕੋਈ ਲੋੜ ਨਹੀਂ ਹੈ।
ਹਾਂਜੀ। ਹਾਂਜੀ ਹਾਂਜੀ, ਨਹੀਂ ਡਰਨ ਦੀ ਕੋਈ ਲੋੜ ਨਹੀਂ ਹੈ।
ਇਹਦੇ ਵਿੱਚ ਜਸਟ ਇਹ ਹੈ ਕਿ ਮਨੁੱਖ ਨੂੰ ਇੱਕ ਪੂਰੀ ਹੋਲਿਸਟਿਕ ਅਪਰੋਚ, ਜਿਹਨੂੰ ਅਸੀਂ AYURVEDA ਦੇ ਵਿੱਚ ਕਹਿੰਦੇ ਹਾਂ, ਮਤਲਬ ਪੂਰੀ ਧਾਰਮਿਕ ਤੇ ਅਨੁਸ਼ਾਸਿਤ ਹੋ ਕੇ ਚੱਲਣਾ ਪਊਗਾ ਦਵਾਈ ਦੇ ਨਾਲ, ਅਦਰਵਾਈਜ਼ ਇਹ ਪੂਰੀ ਤਰ੍ਹਾਂ ਨਾਲ ਰਿਵਰਸੇਬਲ ਹੈ, ਪੂਰੀ ਤਰ੍ਹਾਂ ਨਾਲ ਇਸ ਬਿਮਾਰੀ 'ਤੇ ਕਾਬੂ ਪਾਇਆ ਜਾ ਸਕਦਾ।
ਹੂੰ ਆਪਣਾ ਐਡਰੈਸ ਦੱਸ ਦਿਓ ਜੀ ਪਹਿਲਾਂ। ਦੇਖੋ ਜੀ, ਸੁਣਿਓ ਧਿਆਨ ਨਾਲ ਐਡਰੈਸ ਜੀ ਗਗਨ ਆਯੁਰਵੈਦ ਵਾਲਿਆਂ ਦੇ। ਹਾਂਜੀ, ਦੱਸਿਓ ਜੀ।
ਆਪਾਂ ਹੈਗੇ ਆ ਜੀ Ludhiana to Chandigarh highway, near Morinda, ਮੋਰਿੰਡੇ ਦੇ ਨੇੜੇ ਹਾਈਵੇ ਦੇ ਉੱਪਰ ਸਾਡਾ ਗਗਨ AYURVEDA ਨਾਂ ਦਾ ਕਲੀਨਿਕ ਹੈਗਾ।
ਜੀ। ਹੂੰ ਲਓ ਜੀ, ਅੱਜ ਤਾਂ ਬਣ ਗਈ ਗੱਲ ਆ।
ਹਾਂਜੀ,
ਤੁਸੀਂ ਬਾਈ ਚਾਂਸ ਹੀ ਅਸੀਂ ਆਏ ਤੇ ਤੁਸੀਂ ਇਹ ਚੀਜ਼ਾਂ ਤਿਆਰ ਕਰ ਰਹੇ ਸੀਗੇ। ਆਹ ਦੇਖੋ ਜੀ, diabetes ਦੇ ਵਿੱਚ ਟਾਈਪ ਟੂ ਦੀ ਗੱਲ, ਇਹ ਬੜੀ ਵਧੀਆ ਜਾਣਕਾਰੀ ਹੈ ਜਿਹੜੇ ਟਾਈਪ ਟੂ ਨਾਲ ਗ੍ਰਸਤ ਨੇ। ਸੁਣੋ ਇੱਕ ਵਾਰੀ ਫੇਰ ਗੱਲ ਜੀ, ਇੱਕ ਵਾਰੀ ਫੇਰ ਦੱਸੋ ਮੈਮ ਕੀ ਟਾਈਪ ਟੂ ਹੈ, ਕੀ ਚੀਜ਼ ਹੈ ਜੀ?
ਇਹ ਮੈਕਸੀਮਮ ਲੋਕਾਂ ਨੂੰ ਸਰ ਇਹੀ ਹੈ, ਜਿਹੜੇ ਸਾਡੇ ਕੋਲੇ ਜਿਵੇਂ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਟਾਈਪ ਟੂ ਜਿਹੜੀ ਹੈਗੀ ਹੈ ਸ਼ੂਗਰ ਹੈ।
ਹੂੰ
ਹੁਣ ਇਹਦੇ ਕਾਰਨ ਤਾਂ ਅਸੀਂ ਤਾਂ ਇਹੀ ਮੰਨਦੇ ਹਾਂ ਕਿ ਜਿਹੜਾ ਅੱਜ ਕੱਲ੍ਹ ਦੀ ਜੀਵਨ ਸ਼ੈਲੀ, ਜੀਵਨ ਸ਼ੈਲੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਾਰਾ ਕੁਛ ਹੀ ਆ ਜਾਂਦਾ, ਸਾਡਾ ਖਾਣ ਪੀਣ, ਸਾਡੇ ਕੰਮ ਕਰਨ ਦੇ ਸਟਾਈਲ, ਜਿਹਦੇ ਵਿੱਚ ਫਿਜ਼ੀਕਲ ਐਕਟੀਵਿਟੀ ਬਿਲਕੁਲ ਨਹੀਂ ਹੈਗੀ, ਔਰ ਕੰਮ ਹੈਗੇ ਨੇ ਮਸ਼ੀਨਾਂ ਦੇ ਥਰੂ, ਚਾਹੇ ਉਹ ਘਰ ਦੇ ਨੇ, ਚਾਹੇ ਅਸੀਂ ਆਪਣੀ ਵਰਕਿੰਗ ਪਲੇਸ ਦੀ ਗੱਲ ਕਰ ਲਈਏ, ਕੰਮ ਸਾਡੇ ਮਸ਼ੀਨਾਂ ਨੇ ਕਰਨੇ ਨੇ, ਅਤੇ ਖਾਣਾ ਪੀਣਾ ਸਾਡਾ ਹੈਗਾ ਹੈਵੀ, ਮੈਦਾ ਸਾਡੀ ਖੁਰਾਕ ਦੇ ਵਿੱਚ ਆ ਗਿਆ, ਅਤੇ ਉਹਦੇ ਕਰਕੇ ਹੀ ਜਿਹੜੀ ਇਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਜੀ। ਹੂੰ ਜੀ। ਹੂੰ
ਔਰ ਇੱਕ ਹੋਰ ਰਿਸਰਚ ਸਰ ਅਸੀਂ ਪਿੱਛੇ ਜੇ ਅਸੀਂ ਇੱਕ ਦੇਖੀ, ਡਬਲਿਊ ਐਚ ਓ ਦੀ ਰਿਸਰਚ ਨੇ ਇਹ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਸ ਬਿਮਾਰੀ 'ਤੇ ਕਾਬੂ ਨਾ ਪਾਇਆ ਗਿਆ ਤਾਂ ਜਿਹੜਾ ਭਾਰਤ ਹੈ ਉਹ ਪੂਰੀ ਦੁਨੀਆ ਦੀ ਕੈਪੀਟਲ ਬਣ ਕੇ ਰਹਿ ਜਾਊਗਾ diabetes ਦੀ, ਕਿ ਇੰਨੇ ਇੱਥੇ ਪੇਸ਼ੈਂਟ ਹੈਗੇ ਆ diabetes ਦੇ, ਹਰ ਚੌਥੇ ਪੰਜਵੇਂ ਵਿਅਕਤੀ ਨੂੰ ਜਿਹੜੀ ਹੈਗੀ ਸ਼ੂਗਰ ਹੈ।
diabetes ਦੀ ਕੈਪੀਟਲ ਬਣ ਜਾਏਗਾ। ਹੂੰ ਜੇ ਅਸੀਂ ਗੱਲ ਕਰੀਏ ਆਯੁਰਵੈਦ ਦੀ, ਤੁਸੀਂ ਗਗਨ AYURVEDA ਦੋਨੋਂ ਚਲਾ ਰਹੇ ਹੋ ਔਰ ਲੋਕਾਂ ਦੀ ਸੇਵਾ ਕਰ ਰਹੇ ਹੋ। ਆਯੁਰਵੈਦ ਵਾਕਈ ਹੀ ਕਾਰਗਰ ਹੈ diabetes ਦੇ ਵਿੱਚ? ਕਿੰਨਾ ਕੁ ਕਾਰਗਰ ਹੈ?
ਬਿਲਕੁਲ ਬਿਲ ਬਿਲਕੁਲ ਆਯੁਰਵੇਦ ਤਾਂ ਇੱਕ ਸਾਧਨਾ ਹੈ ਜੀ,
ਬਿਲਕੁਲ ਸਰ।
ਹੂੰ ਜੀ।
ਇੱਕ ਤਪੱਸਿਆ ਹੈ ਆਯੁਰਵੇਦ, ਤੇ ਇਹ ਯੁੱਗਾਂ ਤੋਂ ਚੱਲੀ ਆ ਰਹੀ ਹੈ, ਜਿਹੜੇ ਸਾਡੇ ਰਿਸ਼ੀ ਮੁਨੀਆਂ ਨੇ ਸ਼ੁਰੂ ਕੀਤੀ ਹੈ।
ਜੀ। ਹੂੰ
ਤੇ ਅੱਜ ਖਾਸ ਕਰ ਕਰੋਨਾ ਤੋਂ ਬਾਅਦ ਸਾਡੇ ਜਿਹੜੇ ਇੰਡੀਅਨ ਲੋਕ ਨੇ ਬਹੁਤ ਇਹ ਮਤਲਬ ਹੁਣ ਮੁੜੇ ਆ ਆਯੁਰਵੇਦ ਵੱਲ।
ਤਾਂ diabetes ਦੇ ਲਈ, ਸ਼ੂਗਰ ਦੇ ਲਈ ਆਯੁਰਵੇਦ ਨੂੰ ਆਧਾਰ ਬਣਾਇਆ ਜਾ ਸਕਦਾ ਜਾਂ ਬਣਾਇਆ ਜਾਣਾ ਚਾਹੀਦਾ ਹੀ ਹੈ?
ਦੇਖੋ, ਬਣਾਇਆ ਜਾਣਾ ਚਾਹੀਦਾ ਸਾਡੇ ਹਿਸਾਬ ਨਾਲ। ਅਗਰ ਤੁਸੀਂ ਕਿਸੇ ਵੀ ਬਿਮਾਰੀ ਨੂੰ ਜੜੋਂ ਖਤਮ ਕਰਨਾ ਤਾਂ I think Ayurveda best.
ਹੂੰ ਜੀ।
ਐਲੋਪੈਥੀ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਐਲੋਪੈਥੀ ਆਪਣੀ ਜਗ੍ਹਾ ਸਹੀ ਹੈ, ਪਰ ਐਲੋਪੈਥੀ ਦਾ ਹੈਗਾ ਵੀ ਤੁਹਾਡਾ ਟੈਂਪਰੇਰੀ ਰਿਲੀਫ ਆ।
ਹੂੰ ਜੀ।
ਤੁਹਾਡੇ ਦਰਦ ਹੋ ਰਿਹਾ ਕਿਤੇ, ਪੇਨ ਕਿਲਰ ਖਾ ਲਓ ਤਾਂ ਉਹ ਤੁਹਾਡੇ ਦਿਮਾਗ ਨੂੰ ਸਾਈਨ ਨਹੀਂ ਪਹੁੰਚਦਾ, ਪਰ ਦਰਦ ਤਾਂ ਸਟਿਲ ਹੋ ਰਿਹਾ ਨਾ।
ਹੂੰ ਜੀ।
ਈਵਨ ਆਪਾਂ ਸ਼ੂਗਰ ਦੀ ਵੀ ਗੱਲ ਕਰਦੇ ਹਾਂ, ਜਿਵੇਂ ਸਰ ਸਾਡੇ ਕੋਲ ਇੱਥੇ ਪੇਸ਼ੈਂਟ ਆਉਂਦੇ ਨੇ, ਉਹ ਦਵਾ ਗੋਲੀ ਲੈ ਵੀ ਰਹੇ ਨੇ ਸ਼ੂਗਰ ਦੀ, ਪਰ ਲੈਣ ਦੇ ਬਾਵਜੂਦ ਵੀ ਉਹਨਾਂ ਦੇ ਸ਼ੂਗਰ ਲੈਵਲ ਕੰਟਰੋਲ 'ਚ ਨਹੀਂ ਹੈਗੇ।
ਹੂੰ ਜੀ।
ਉਹ ਕਹਿੰਦੇ ਨੇ ਕਿ ਸਾਡੇ ਢਾਈ ਸੌ ਤਿੰਨ ਸੌ ਤਾਂ ਰਹਿੰਦੇ ਹੀ ਨੇ।
ਹੂੰ
ਅਗਰ ਅਸੀਂ ਪੁੱਛਦੇ ਹਾਂ ਕਿ ਖਾਣਾ ਖਾਣ ਤੋਂ ਬਾਅਦ ਤੁਹਾਡੇ ਸ਼ੂਗਰ ਲੈਵਲ ਕਿੰਨੇ ਹੁੰਦੇ ਨੇ ਜਾਂ ਫਾਸਟਿੰਗ ਕਿੰਨੇ ਹੁੰਦੇ ਨੇ, ਦੋਨੋਂ ਤਰ੍ਹਾਂ ਦਾ ਜਿਹੜਾ ਜ਼ਰੂਰੀ ਹੈਗਾ ਇਹਦੇ ਵਿੱਚ ਇਨਵੈਸਟੀਗੇਟ ਕਰਨਾ, ਤਾਂ ਉਹ ਕਹਿੰਦੇ ਕਿ ਸਾਡੇ ਢਾਈ ਸੌ ਤਿੰਨ ਸੌ ਇਹਦੇ ਵਿਚਕਾਰ ਰਹਿੰਦੇ ਨੇ ਅਤੇ ਔਰ ਅਸੀਂ ਗੋਲੀ ਵੀ ਲੈ ਰਹੇ ਹਾਂ।
ਹੂੰ
ਹੁਣ ਇੱਥੋਂ ਇਹੀ ਪਤਾ ਲੱਗਦਾ ਕਿ ਗੋਲੀ ਖਾਣ ਦੇ ਬਾਵਜੂਦ ਵੀ ਜਿਹੜੇ ਸ਼ੂਗਰ ਲੈਵਲ ਹੈ ਇੱਕ ਡਾਇਬਟਿਕ ਪੇਸ਼ੈਂਟ ਦੇ, ਉਹ ਕੰਟਰੋਲ 'ਚ ਨਹੀਂ ਹੈਗੇ।
ਜੀ।
ਪਰ ਅਸੀਂ ਇੱਥੇ ਸ਼ੋਰਟੀ ਨਾਲ ਕਹਿੰਦੇ ਹਾਂ ਕਿ ਸਾਡੀ ਦਵਾਈ ਦੀ ਜਿਵੇਂ ਹੀ ਕੰਜੰਪਸ਼ਨ ਸ਼ੁਰੂ ਹੁੰਦੀ ਹੈ, ਤੁਹਾਡੇ ਲੈਵਲ ਬਿਲਕੁਲ ਨੋਰਮਲ ਰਹਿਣਗੇ।
ਹੂੰ ਤਾਂ ਲੈਵਲ ਨਾਰਮਲ ਆਣੇ ਸ਼ੁਰੂ ਹੋ ਜਾਣਗੇ।
ਬਿਲਕੁਲ
ਦੂਜੇ ਤੀਜੇ ਦਿਨ ਤੋਂ ਬਿਲਕੁਲ।
ਹੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਡਾ ਨਾਮ ਹੈ ਜੀ ਗਗਨ AYURVEDA ਦਾ, ਔਰ ਦੁਨੀਆ ਭਰ ਦੇ ਵਿੱਚ ਤੁਹਾਡੇ ਇਹ ਆਰਡਰਸ ਜਾਂਦੇ ਨੇ, ਲੋਕ ਤੁਹਾਡੇ ਤੋਂ ਇਲਾਜ ਕਰਾਉਂਦੇ ਨੇ, ਰਿਪੀਟ ਲੋਕ ਪੇਸ਼ੈਂਟਸ ਤੁਹਾਡੇ ਕੋਲ ਆਉਂਦੇ ਨੇ।
ਬਿਲਕੁਲ, ਹਾਂਜੀ।
ਸਾਨੂੰ ਹਮੇਸ਼ਾ ਜਦੋਂ ਅਸੀਂ ਤੁਹਾਡੇ ਕੋਲ ਆਉਂਦੇ ਹਾਂ, ਕੋਈ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਸਾਨੂੰ ਬਹੁਤ ਚੰਗਾ ਲੱਗਦਾ। ਅੱਜ ਵਿਸ਼ੇਸ਼ ਤੌਰ 'ਤੇ ਅਸੀਂ ਸੋਚਿਆ ਸੀਗਾ, ਅਸੀਂ ਆਏ ਸੀ ਸ਼੍ਰੀ ਚਮਕੌਰ ਸਾਹਿਬ, ਅਸੀਂ ਕਿਹਾ ਵੀ ਮੋਰਿੰਡਾ ਰੋਡ 'ਤੇ ਜਾ ਕੇ ਡਾਕਟਰ ਸਾਹਿਬ ਤੋਂ ਸਮਾਂ ਲੈਣਾ ਅਤੇ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ।
ਹਾਂਜੀ
ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ ਲੱਛਣਾਂ ਦੀ, ਇਹਦੇ ਲੱਛਣ ਕੀ ਹੈ?
ਹਾਂਜੀ।
ਬਹੁਤੇ ਲੋਕ ਜਿਹੜੇ ਸਾਡੇ ਵੀਡੀਓਜ਼ ਦੇਖਦੇ ਨੇ, ਉਹਨਾਂ ਨੂੰ ਜਾਣੀ ਚਾਹੀਦੀ ਗੱਲ, ਉਹਨਾਂ ਤੱਕ ਪਹੁੰਚਣੀ ਚਾਹੀਦੀ, ਇਹਦੇ ਲੱਛਣ ਕੀ ਨੇ, ਸ਼ੁਰੂਆਤੀ ਲੱਛਣ ਕੀ ਨੇ ਜੀ?
ਸ਼ੁਰੂਆਤੀ ਲੱਛਣਾਂ ਦੀ ਸਰ ਅਗਰ ਜੇ ਗੱਲ ਕਰੀਏ ਤਾਂ ਮੋਟਾਪਾ ਵੀ ਇਹਦਾ ਇੱਕ ਮੇਨ ਕਾਰਨ ਹੈ।
ਜੀ।
ਮੋਟਾਪਾ ਜਾਂ ਇਕੱਲਾ ਪੇਟ ਵੱਧਦਾ ਲੋਕਾਂ ਦਾ, ਜਾਂ ਇੱਕ ਦੂਜੀ ਸਭ ਤੋਂ ਵੱਡੀ ਗੱਲ ਫੈਟੀ ਲੀਵਰ।
ਹੂੰ ਜੀ।
ਜਦੋਂ ਲੰਬੇ ਸਮੇਂ ਤੱਕ ਲੋਕ ਫੈਟੀ ਲੀਵਰ ਦੇ ਨਾਲ ਗ੍ਰਸਤ ਰਹਿੰਦੇ ਨੇ ਤਾਂ ਉਹਨਾਂ ਨੂੰ ਸ਼ੂਗਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਨਾਈਨਟੀ ਨਾਈਨ ਪਰਸੈਂਟ ਤੱਕ ਵੱਧ ਜਾਂਦੇ ਨੇ।
ਹੂੰ ਹੂੰ
ਭੁੱਖ ਘੱਟ ਲੱਗਦੀ ਹੈ, ਇਹ ਸਾਈਨ ਤਾਂ ਹੈਗੇ ਹੀ ਨੇ, ਜਾਂ ਵਾਰ ਬਾਰ ਬਾਰ ਤੁਹਾਨੂੰ ਫਰੀਕੁਐਂਟਲੀ ਵਾਸ਼ਰੂਮ ਜਾਣਾ ਪੈਂਦਾ, ਜਾਂ ਭੁੱਖ ਘੱਟ ਲੱਗਦੀ ਹੈ, ਜਾਂ ਭੁੱਖ ਬਹੁਤ ਜ਼ਿਆਦਾ ਲੱਗਦੀ ਹੈ, ਜਾਂ ਤੁਹਾਡਾ ਮੂੰਹ ਸੁੱਕਦਾ, ਤੁਹਾਡਾ ਹੇਅਰ ਲੋਸ ਹੋ ਰਿਹਾ, ਵਾਲ ਝੜ ਰਹੇ ਨੇ, ਆਈ ਸਾਈਟ ਬਲਰੀ ਹੋ ਰਹੀ ਹੈ।
ਜੀ। ਹੂੰ
ਇਹ ਤਾਂ ਨੋਰਮਲ ਜਿਹੇ ਰੀਜ਼ਨ ਹੈ ਜਿਹੜੇ ਡਾਇਬਟਿਕ ਪੇਸ਼ੈਂਟ ਦੇ ਹੋ ਸਕਦੇ ਨੇ।
ਮਿੱਠਾ ਖਾਣ ਦੀ ਤਲਬ ਜ਼ਿਆਦਾ ਹੁੰਦੀ ਹੈ
ਹਾਂਜੀ,
ਅੱਛਾ, ਮਿੱਠਾ ਖਾਣ ਦੀ ਤਲਬ ਹੁੰਦੀ ਹੈ।
ਜੀ।
ਕ੍ਰੇਵਿੰਗ ਹੁੰਦੀ ਹੈ, ਹਾਂਜੀ।
ਹੂੰ ਕ੍ਰੇਵਿੰਗ ਹੁੰਦੀ ਹੈ।
ਤੇ ਬਿਲਕੁਲ, ਤੇ ਮਤਲਬ ਸਾਡੀ ਜਿਹੜੀ ਮੈਡੀਸਨ ਹੈ, ਇਹਦੇ ਐਡੇ ਕਾਰਗਰ ਰਿਜ਼ਲਟ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੀ ਮੈਡੀਸਨ ਜਾ ਰਹੀ ਹੈ। ਹੁਣ ਤੀਜੀ ਵਾਰ ਜਿਹੜੀ ਅਸੀਂ ਯੂਕੇ ਭੇਜ ਰਹੇ ਹਾਂ ਨਾ, ਵੱਡਾ ਬਾਕਸ ਤੁਸੀਂ ਦੇਖ ਰਹੇ ਹੋ, ਇਹ ਤੀਜੀ ਵਾਰ ਅਸੀਂ ਯੂਕੇ ਭੇਜ ਰਹੇ ਹਾਂ।
ਜੀ।
ਤੇ ਉਹਨਾਂ ਦੋਵੇਂ ਹਸਬੈਂਡ ਵਾਈਫ ਨੂੰ ਮਤਲਬ ਇਨਸੂਲਿਨ ਲੱਗਦਾ ਸੀ ਤੇ ਉਹਨਾਂ ਦੀ ਇੱਕ ਹਫ਼ਤੇ ਦੇ ਵਿੱਚ ਇਨਸੂਲਿਨ ਬੰਦ ਹੋ ਗਈ।
ਜੀ।
ਤੇ ਉਹ ਮਤਲਬ ਇੰਨੇ ਸਾਨੂੰ ਉਹ ਸ਼ੁਭ ਮਤਲਬ ਸ਼ੁਭਕਾਮਨਾਵਾਂ ਦਿੰਦੇ ਆ ਤੇ ਮਤਲਬ ਧੰਨਵਾਦ ਕਰਦੇ ਆ।
ਹੂੰ
ਪਰ ਅਸੀਂ ਕਹਿੰਦੇ ਸਾਡਾ ਧੰਨਵਾਦ ਨਹੀਂ, ਧੰਨਵਾਦ ਤਾਂ ਆਯੁਰਵੇਦ ਦਾ ਜੀ, ਸਾਡਾ ਇਹ 'ਚ ਕੋਈ ਨਹੀਂ ਹੈਗਾ, ਅਸੀਂ ਤਾਂ ਇੱਕ ਜ਼ਰੀਆ।
ਜੀ। ਹੂੰ ਨਹੀਂ, ਪਰ ਤੁਹਾਡੀ ਜਿਹੜੀ ਜਾਣਕਾਰੀ ਹੈ, ਤੁਹਾਡੀ ਗਾਈਡੈਂਸ ਹੈ, ਉਹ ਬਹੁਤ ਵਧੀਆ ਸਟੀਕ ਹੈ, ਬਹੁਤ ਵਧੀਆ ਸਾਨੂੰ ਲੱਗਦਾ। ਦੇਖੋ, ਅਸੀਂ ਵੀਡੀਓਜ਼ ਬਣਾਉਂਦੇ ਹਾਂ, ਜਦੋਂ ਵੀ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਅਸੀਂ ਉੱਥੇ ਹੀ ਜਾਂਦੇ ਹਾਂ। ਸਰ, ਤੁਹਾਡੇ ਕੋਲ ਆਏ ਹਾਂ, ਸਾਨੂੰ ਪਤਾ ਹੈ ਸਾਨੂੰ ਤੁਹਾਡੇ ਕੋਲੋਂ ਸਿੱਖਣ ਲਈ ਮਿਲਦਾ ਤੇ ਸਾਡੇ ਸਰੋਤਿਆਂ ਦਾ ਫਾਇਦਾ ਹੋ ਰਿਹਾ। ਆਹ ਦੇਖੋ ਜੀ, ਇਸ ਤਰ੍ਹਾਂ ਵੀ ਹੋ ਸਕਦਾ ਹੈ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਤੁਸੀਂ ਭਾਰਤ ਦੇ ਕਿਸੇ ਵੀ ਖੇਤਰ 'ਚੋਂ, ਦੁਨੀਆ ਦੇ ਕਿਸੇ ਵੀ ਖੇਤਰ 'ਚੋਂ ਤੁਸੀਂ ਇਹ ਮੈਡੀਸਿਨ ਜਿਹੜੀਆਂ ਆਨਲਾਈਨ ਇਹਨਾਂ ਤੋਂ ਮੰਗਵਾ ਸਕਦੇ ਹੋ। ਸਰ, ਆਪਣਾ ਨੰਬਰ ਦੱਸ ਦਿਓ ਜੀ ਜਰਾ।
ਸਾਡਾ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਬਾਰਾਂ ਤਰੇਹਠ ਦੋ ਸੌ ਚੁਰੰਜਾ, ਪਚਾਨਵੇਂ ਜ਼ੀਰੋ ਬਾਰਾਂ ਤਰੇਹਠ ਦੋ ਸੌ ਚੁਰੰਜਾ।
ਜੀ। ਲਓ ਜੀ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ diabetes ਤੋਂ ਛੁਟਕਾਰਾ ਪਾ ਸਕਦੇ ਹੋ। ਆਯੁਰਵੈਦ ਦਾ ਸਹਾਰਾ ਲਓ। ਗਗਨ ਆਯੁਰਵੈਦ ਵਾਲਿਆਂ ਨੇ ਬੜੀ ਮਿਹਨਤ ਦੇ ਨਾਲ ਇਹ ਇਸ ਤਰ੍ਹਾਂ ਦੀਆਂ ਦਵਾਈਆਂ ਤਿਆਰ ਕਰਦੇ ਨੇ ਜੀ। ਇਹ ਨਹੀਂ ਸਿਰਫ diabetes, ਇਸ ਤੋਂ ਇਲਾਵਾ ਹਰੇਕ ਪ੍ਰਕਾਰ ਦਾ ਰੋਗ, ਉਸ ਦਾ ਇਲਾਜ ਕਾਰਗਰ ਤਰੀਕੇ ਨਾਲ ਆਯੁਰਵੈਦ ਤਰੀਕੇ ਦੇ ਨਾਲ ਬਹੁਤ ਅੱਛੇ ਤਰੀਕੇ ਨਾਲ ਕਰਦੇ ਨੇ।
ਜਿਹੜੀ ਇਹ ਮੈਡੀਸਨ ਹੈ ਨਾ ਜੀ, ਇਹ ਮੈਡੀਸਨ ਨਾਲ ਸ਼ੂਗਰ ਦਾ ਕੰਟਰੋਲ ਰਹਿੰਦਾ ਹੀ ਰਹਿੰਦਾ ਜੀ।
ਜੀ। ਜੀ।
ਮਤਲਬ ਜਿਹੜੀ ਬੰਦੇ ਨੂੰ ਖਾਸ ਕਰ ਮਰਦਾਂ ਦੇ ਵਿੱਚ ਵੀਕਨੈਸ ਆ ਜਾਂਦੀ ਹੈ ਸ਼ੂਗਰ ਕਰਕੇ, ਜਿਹਨੂੰ ਮੈਨ ਪਾਵਰ ਕਹਿੰਦੇ ਆ, ਤਾਂ ਇਹਦੇ 'ਚ ਸਾਡੀਆਂ ਕੁਝ ਐਸੀਆਂ ਜਿਹੜੀਆਂ ਬੂਟੀਆਂ ਵੀ ਹੈਗੀਆਂ ਜਿਹੜੀਆਂ ਕਿ ਮੈਨ ਪਾਵਰ ਨੂੰ ਇਨਹਾਂਸ ਕਰਦੀਆਂ।
ਹੂੰ ਜੀ। ਹੂੰ ਜੀ।
ਤੇ ਇਹਦੇ 'ਚ ਕੀ ਕੀ ਪਾਇਆ ਉਹ ਮੈਡਮ ਐਲਬੋਰੇਟ ਕਰ ਦੇਣਗੇ, ਤੇ ਮੈਂ ਤੁਹਾਨੂੰ ਦੱਸ ਵੀ ਦਿੰਦਾ ਵੀ ਇਹ 'ਚ ਹੋਰ ਹੈ ਕੀ ਕੀ।
ਹੂੰ
ਦੱਸੋ ਮੈਮ ਪਲੀਜ਼।
ਜੀ।
ਇਹਦੇ ਵਿੱਚ ਸਰ ਅਸੀਂ ਜਿਹੜੀਆਂ ਨੋਰਮਲ ਆਪਾਂ ਜਾਮਨਗਿਰੀ, ਨੀਮਗਿਰੀ, ਗੁਰਮਾਰ ਬੂਟੀ ਅਤੇ ਅਰਜਨ ਛਾਲ ਅਤੇ ਆਪਾਂ ਇਹਦੇ ਵਿੱਚ ਪਾਉਂਦੇ ਹਾਂ।
ਜੀ। ਹੂੰ ਜੀ।
ਇੱਕ ਸਭ ਤੋਂ ਜਿਹੜੀ ਕੀਮਤੀ ਜਿਹੜੀ ਹੈਗੀ ਆ ਉਹ ਇਹ ਪੈਂਦੀ ਹੈ ਇਹਦੇ ਵਿੱਚ, ਪੈਂਦੀ ਰੱਤੀਆਂ 'ਚ ਹੈ, ਪਰ ਇਹ ਇਹ ਇੱਕ ਜੜੀ ਬੂਟੀ, ਇਹਨੂੰ ਕੀੜਾ ਜੜੀ ਕਹਿੰਦੇ ਨੇ।
ਜੀ। ਅੱਛਾ ਜੀ, ਕੀੜਾ ਜੜੀ।
ਹਾਂਜੀ, ਇਹ ਵੀ ਪੈਂਦੀ ਬਹੁਤ ਥੋੜ੍ਹੀ ਹੈ, ਰੱਤੀਆਂ ਦੇ ਵਿੱਚ ਪੈਂਦੀ ਹੈ, ਪਰ ਇਹ ਇੱਕ ਜਿਹੜੀ ਕੀਮਤੀ ਜੜੀ ਬੂਟੀ ਹੈ ਇਹਦੇ ਵਿੱਚ ਪੈਂਦੀ।
ਹੂੰ ਜੀ।
ਇਹ ਅੱਧਾ ਕੀੜਾ ਜੀ, ਆਹ ਉੱਪਰਲਾ ਪੋਰਸ਼ਨ ਇਹਦਾ ਕੀੜੇ ਦਾ
ਹਾਂਜੀ,
ਅੱਛਾ।
ਤੇ ਹੇਠਾਂ ਇਹਦੇ ਉਹ ਜੜੀ ਹੈ। ਇਹ ਇਸ ਕਰਕੇ ਇਹ ਆਪਣੇ ਇੰਡੀਆ 'ਚ ਨਹੀਂ ਹੁੰਦੀ, ਇਹ
ਅੱਛਾ ਜੀ।
ਭੂਟਾਨ ਤੋਂ।
ਬੇਸਿਕਲੀ ਹੁੰਦੀ ਹੈ ਨੇਪਾਲ ਜਾਂ ਭੂਟਾਨ 'ਚ। ਅਸੀਂ ਇਹਨੂੰ ਭੂਟਾਨ ਤੋਂ ਮੰਗਵਾਈ ਹੈ, ਭੂਟਾਨ ਦੀ ਹੈ ਇਹ। ਇਹ ਕੀੜਾ ਜਿਹੜੀ ਕੋਸਟਲੀ,
ਹੂੰ ਤੁਸੀਂ ਇਸ ਮੈਡੀਸਿਨ ਦੇ ਵਿੱਚ ਇਸ ਨੂੰ ਇਸਤੇਮਾਲ ਕਰਦੇ ਹੋ?
ਹਾਂਜੀ,
ਹਾਂ ਬਿਲਕੁਲ ਰੱਤੀਆਂ ਦੇ ਹਿਸਾਬ 'ਚ ਪੈਂਦੀ ਹੈ ਜੀ ਇਹ।
ਹੂੰ
ਕੋਸਟਲੀ ਤਾਂ ਹੈਗੀ ਹੈ ਚਲੋ ਜਿਹੜੀ ਹੈਗੀ ਆ, ਪਰ ਇਹ ਰੱਤੀਆਂ ਦੇ ਹਿਸਾਬ ਦੇ ਵਿੱਚ ਹਰੇਕ ਦੇ ਲਈ ਤਿਆਰ ਹੁੰਦੀ ਹੈ।
ਜੀ।
ਇਹੋ ਜਿਹੀਆਂ ਚੀਜ਼ਾਂ ਸਰ ਅਸੀਂ ਇਹ ਤਾਂ ਯੂਜ਼ ਕੀਤੀਆਂ ਜਾਂਦੀਆਂ ਨੇ ਸਾਰੀਆਂ ਹਰਬਸ, ਕਿਉਂਕਿ ਸ਼ੂਗਰ ਪੇਸ਼ੈਂਟ ਨੂੰ ਹੋਰ ਬਹੁਤ ਸਾਰੀਆਂ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ
ਸਰੀਰ ਥਕਾਵਟ ਮੰਨਦਾ, ਕਮਜ਼ੋਰੀ ਮੰਨਦਾ, ਇੱਕ ਹੋਰ ਕੀ ਹੈ, ਨਰਵਸ ਸਿਸਟਮ ਵੀਕ ਹੋਣ ਲੱਗ ਜਾਂਦਾ।
ਜੀ।
ਉਹ ਵੀਕ ਹੋਣ ਦੇ ਨਾਲ ਤੁਹਾਨੂੰ ਹੱਥਾਂ ਔਰ ਪੈਰਾਂ ਦੇ ਵਿੱਚ ਝੁੰਝੁਨਾਹਟ ਰਹਿ ਜਾਂਦੀ ਹੈ, ਜਿਵੇਂ ਕਹਿੰਦੇ ਆ ਕਿ ਚੀਂਟੀਆਂ ਦੌੜਦੀਆਂ ਨੇ, ਉਹ ਉੱਥੇ ਬਲੱਡ ਸਰਕੂਲੇਸ਼ਨ ਪ੍ਰੋਪਰ ਫਲੋ ਨਹੀਂ ਕਰਦਾ।
ਹੂੰ ਹੂੰ
ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ, diabetes ਨੂੰ ਤਾਂ ਧਿਆਨ ਦੇ ਵਿੱਚ ਰੱਖਿਆ ਹੀ ਗਿਆ, ਉਹਦੇ ਕਰਕੇ ਹੋਰ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਮਨੁੱਖੀ ਸਰੀਰ ਨੂੰ ਲੰਬਾ ਸਮਾਂ ਡਾਇਬਟਿਕ ਰਹਿਣ ਕਰਕੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਧਿਆਨ 'ਚ ਰੱਖਿਆ ਗਿਆ।
ਹੂੰ
ਇਸੇ ਕਰਕੇ ਇਸ 'ਚ ਪੰਦਰਾਂ ਸੋਲਾਂ ਜੜੀ ਬੂਟੀਆਂ ਜਿਹੜੀਆਂ ਪੈਂਦੀਆਂ ਨੇ।
ਹੂੰ
ਸਪੈਸ਼ਲੀ ਇਹ ਕੀੜਾ ਜਿਹੜੀ ਜਿਹੜੀ ਗੱਲ ਕਰੀ ਹੈ, ਇਹ ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੀ ਇਹਦੇ ਵਿੱਚ ਪਾਈ ਗਈ ਹੈ।
ਹੂੰ
ਇਹਦੀ ਮਾਤਰਾ ਦਾ ਬਹੁਤ ਧਿਆਨ ਰੱਖਣਾ ਪੈਂਦਾ ਜੀ, ਬਹੁਤ ਧਿਆਨ ਰੱਖ ਕੇ ਮਾਤਰਾ ਨੂੰ ਪ੍ਰੋਪਰ ਤੋਲ ਕੇ ਫਿਰ ਇਹ ਯੋਗ ਤਿਆਰ ਹੁੰਦਾ ਜੀ ਪ੍ਰੋਪਰ।
ਜੀ। ਹੂੰ ਅਸਲ ਗੱਲ ਯੋਗ ਹੈ ਵੀ ਕਿੰਨਾ ਤਿਆਰ ਕਰਨਾ, ਕਿਸ ਤਰੀਕੇ ਨਾਲ ਮਾਤਰਾ ਰੱਖਣੀ ਹੈ।
ਹਾਂ ਬਿਲਕੁਲ ਬਿਲਕੁਲ, ਜੜੀ ਬੂਟੀਆਂ ਤਾਂ ਆਰਾਮ ਹੀ ਮਿਲ ਜਾਂਦੀਆਂ ਪੰਸਾਰੀ ਤੋਂ, ਪਰ ਉਹ ਕਿੰਨੀ ਮਾਤਰਾ 'ਚ ਪੈਣਾ ਯੋਗ ਉਹ ਹਿਸਾਬ ਨਾਲ ਤਿਆਰ ਹੁੰਦਾ ਜੀ ਇਹ।
ਹੂੰ ਵਾਹ ਜੀ ਵਾਹ। ਤੇ ਇਹ ਜਿਹੜੇ ਤੁਸੀਂ ਇਹ ਬਾਕਸ ਇਹਨਾਂ ਦੇ ਵਿੱਚ ਤਿਆਰ ਕਰਕੇ ਪਾਰਸਲਸ ਭੇਜਦੇ ਹੋ, ਕਿਸ ਤਰ੍ਹਾਂ ਕੀ ਹੈ ਸਿਸਟਮ?
ਜੀ।
ਹਾਂਜੀ, ਇਹ ਸਰ ਔਡਰ ਆਪਣਾ ਆਇਆ ਹੋਇਆ ਹੈਗਾ।
ਜੀ।
ਇਹ ਅਸੀਂ ਬਾਰਾਂ ਜਿਹੜੇ ਇਹ ਤੁਸੀਂ ਡੱਬੇ ਦੇਖ ਰਹੇ ਹੋ, ਇਹ ਪੈਕ ਕਰਕੇ ਅਸੀਂ ਭੇਜਣੇ ਆ।
ਹੂੰ
ਇਹ ਸਾਰੇ ਯੂ ਐਸ ਏ ਭੇਜਣਾ ਜੀ ਸਾਰੇ ਅਸੀਂ ਬਾਰਾਂ ਦੇ ਬਾਰਾਂ ਡੱਬੇ ਇਹ।
ਤਾਂ diabetes ਦੇ ਖਿਲਾਫ ਮਿਸ਼ਨ ਆਰੰਭਿਆ ਹੋਇਆ ਤੁਸੀਂ।
ਹਾਂਜੀ, ਪਰਮਾਤਮਾ ਦੀ ਕਿਰਪਾ ਦੇ ਨਾਲ,
ਹਾਂਜੀ, ਬਹੁਤ ਵਧੀਆ।
ਹੂੰ
ਕਿਉਂਕਿ ਇੱਕ ਵਾਰੀ ਤਾਂ ਆਪਣੇ ਨਾਲ ਲੋਕ ਜੁੜ ਜਾਂਦੇ ਨੇ ਕਿਉਂਕਿ ਪਹਿਲੀ ਵਾਰ, ਪਰ ਦੂਸਰੀ ਵਾਰ ਜਦੋਂ ਆਉਂਦੇ ਨੇ ਜਾਂ ਤੀ ਜਾਂ ਫਿਰ ਨਾਲ ਜੁੜੇ ਰਹਿੰਦੇ ਨੇ, ਤਾਂ ਉਹ ਇਸ ਆਯੁਰਵੇਦ ਦਾ ਕਮਾਲ ਹੈ ਜਾਂ ਦਵਾਈ ਦਾ ਕਮਾਲ ਹੈ।
ਬਿਲਕੁਲ, ਜਿਵੇਂ ਉਹ ਕਹਿੰਦਾ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ, ਪਰ ਅਗਰ ਤੁਹਾਡੀ ਹਾਂਡੀ 'ਚ ਕੁਛ ਹੈਗਾ ਜਾਂ ਤੁਹਾਡੀ ਦਵਾਈ 'ਚ ਹੈਗਾ ਤਾਂ ਫਿਰ ਪੇਸ਼ੈਂਟ ਦੁਬਾਰਾ ਤੁਹਾਡੇ 'ਤੇ ਭਰੋਸਾ ਕਰਦੇ ਆ ਅਤੇ ਉਹਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਂਦੇ ਆ ਜੀ।
ਹੂੰ ਜੀ। ਹੂੰ ਡਾਕਟਰ ਸਾਹਿਬ, ਜਾਂਦੇ ਜਾਂਦੇ ਥੋੜਾ ਜਿਹਾ ਇਹ ਵੀ ਦੱਸੋ ਕਿ diabetes ਨਾ ਹੋਵੇ, ਨਾ diabetes ਤੋਂ ਲੋਕ ਗ੍ਰਸਤ ਹੋਣ, ਤਾਂ ਕੀ ਟਿਪਸ ਦਿੰਦੇ ਹੋ ਤੁਸੀਂ ਜੀ?
ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਫਿਜ਼ੀਕਲ ਐਕਟੀਵਿਟੀ, ਸੈਰ ਬਹੁਤ ਜ਼ਰੂਰੀ ਹੈ, Physical activity.
ਜੀ। ਹੂੰ
ਦੂਜੀ ਗੱਲ, ਆਪਣੇ ਖਾਣ ਪੀਣ 'ਤੇ ਪੂਰੀ ਤਰ੍ਹਾਂ ਨਾਲ ਧਿਆਨ ਰੱਖਿਆ ਜਾਵੇ, ਜਿਵੇਂ ਕਿ ਕਹਿ ਲਓ ਕਿ ਮੈਦਾ ਜ਼ਿਆਦਾ, ਜਿਹੜਾ ਡੱਬਾ ਬੰਦ ਫੂਡ ਹੁੰਦਾ, ਪੈਕੇਜਡ ਫੂਡ, ਜਾਂ ਅਸੀਂ ਪੈਕਟਾਂ 'ਚੋਂ ਚੀਜ਼ਾਂ ਖੋਲ੍ਹ ਖੋਲ੍ਹ ਕੇ ਬਣਾਉਂਦੇ ਹਾਂ, ਮਕਰੋਨੀ, ਮੈਗੀ, ਜੋ ਵੀ ਜੋ ਵੀ ਪੈਕਟ 'ਚੋਂ ਖੋਲ੍ਹਿਆ ਜਾਂਦਾ, ਪੈਕੇਜਡ ਫੂਡ, ਡੱਬਾ ਬੰਦ ਫੂਡ, ਜਿਹੜੇ ਡੱਬਿਆਂ ਦੇ ਵਿੱਚ ਡਰਿੰਕ ਆਉਂਦੇ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਅਵੋਇਡ ਕਰਕੇ ਘਰ ਜਿਹੜੀਆਂ ਸੀਜ਼ਨਲ ਸਬਜ਼ੀਆਂ, ਦਾਲਾਂ, ਆਪਣੀ ਘਰ ਦੀ ਰੋਟੀ, ਸਾਦਾ ਖਾਣ ਪਾਣ, ਬਸ ਉਹਦੇ ਨਾਲ ਹੀ ਆਪਣੇ ਜਿਹੜੇ ਇਹਨੂੰ ਕੰਟਰੋਲ 'ਚ ਰੱਖਿਆ ਜਾ ਸਕਦਾ ਇਸ ਬਿਮਾਰੀ ਨੂੰ।
ਜੀ। ਹੂੰ ਜੀ। ਹੂੰ ਹੂੰ ਆਹ ਜਿਹੜੀ ਤੁਸੀਂ ਗੱਲ ਕਹੀ ਨਾ, ਬਹੁਤ ਵਧੀਆ ਲੱਗੀ ਕਿ ਉਹ ਜਿਹੜੇ ਪੈਕਟਾਂ ਦੇ ਵਿੱਚ ਸਮਾਨ ਆਉਂਦਾ, ਆਹ ਦਰਸ਼ਕੋ ਸੁਣੋ ਧਿਆਨ ਨਾਲ, ਪੈਕਟਾਂ ਦੇ ਵਿੱਚ ਜਿਹੜਾ ਸਮਾਨ ਆਉਂਦਾ, ਬ੍ਰਾਂਡਡ ਸਮਾਨ ਆਉਂਦਾ, ਉਹਨਾਂ ਦੀ ਬਜਾਏ ਦੇਸੀ ਸਿਸਟਮ ਯੂਜ਼ ਕਰਨ, ਆਪਣੇ ਘਰ ਦਾ ਸਮਾਨ।
ਹੂੰ। ਦੇਸੀ, ਹਾਂਜੀ ਹਾਂਜੀ।
ਜੀ
ਬਹੁਤ ਵਧੀਆ ਗੱਲ ਕਹੀ ਤੁਸੀਂ
ਸਾਰੇ ਲੋਕਾਂ ਨੂੰ ਪਤਾ ਹੈ ਸੀਜ਼ਨਲ ਸਬਜ਼ੀਆਂ, ਦਾਲਾਂ, ਘਰ ਦਾ ਆਟਾ, ਕਣਕ। ਵੈਸੇ ਤਾਂ ਚਲੋ ਆਪਾਂ ਹੁਣ ਟਰੈਂਡ 'ਚ ਆ ਗਿਆ ਜਿਹੜਾ ਲੋਕ ਮਲਟੀਗ੍ਰੇਨ ਆਟਾ ਵੀ ਲੈਂਦੇ ਨੇ, ਉਹ ਵੀ ਚੰਗਾ ਕਿਤੇ ਨਾ ਕਿਤੇ।
ਜੀ।
ਜਾਂ ਅਸੀਂ ਇੱਕ ਹੋਰ ਟਿਪਸ ਦਿੰਦੇ ਹੁੰਦੇ ਹਾਂ, ਅਗਰ ਆਪਾਂ ਇਕੱਲੀ ਕਣਕ ਦਾ ਵੀ ਆਟਾ ਖਾਂਦੇ ਹਾਂ ਤਾਂ ਉਹ ਬਹੁਤ ਸਾਰੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਵੀ ਲੱਗੀਆਂ ਹੋਈਆਂ, ਸ਼ਹਿਰਾਂ ਦੇ ਵਿੱਚ ਵੀ ਬਹੁਤ ਬਰੀਕ ਕਰ ਦਿੰਦੇ ਨੇ।
ਹੂੰ
ਉਹਨੂੰ ਬਹੁਤ ਬਰੀਕ ਨਾ ਕੀਤਾ ਜਾਵੇ, ਸਪੈਸ਼ਲੀ ਕਿਹਾ ਜਾਵੇ ਕਿ ਆਟੇ ਨੂੰ ਥੋੜ੍ਹਾ ਜਿਹਾ ਬਰਾਊਨ ਅਤੇ ਮੋਟਾ ਰੱਖਿਆ ਜਾਵੇ, ਚੋਕਰ ਵਾਲਾ ਆਟਾ ਜਿਹਨੂੰ ਚਾਹੇ ਆਪਾਂ ਇਕੱਲੀ ਕਣਕ ਦਾ ਆਟਾ ਵੀ ਖਾਂਦੇ ਹਾਂ, ਤਾਂ ਉਹ ਬਹੁਤ ਹੀ ਬੈਨੀਫਿਟਡ ਹੈਗਾ ਏ ਬਿਮਾਰੀ।
ਹਾਂ, ਜੇ ਡਾਈਜੈਸ਼ਨ ਠੀਕ ਰਹੇਗੀ ਤਾਂ diabetes ਆਪਣੇ ਆਪ ਠੀਕ ਰਹੇਗੀ।
ਆਪਣੇ ਆਪ ਠੀਕ ਰਹੇਗੀ।
ਬਿਲਕੁਲ, ਗੱਟ ਹੈਲਥ ਤਾਂ ਬਿਲਕੁਲ ਠੀਕ ਰੱਖਣੀ ਪੈਣੀ ਜੀ ਆਪਾਂ ਨੂੰ।
ਹੂੰ ਉਹ ਕਹਿੰਦੇ ਜੜ ਫੜਨੀ ਜ਼ਰੂਰੀ ਹੈ।
ਜੀ ਜੀ
ਬਿਲਕੁਲ।
ਤਾਂ ਤੁਹਾਡੀਆਂ ਜਿਹੜੀ ਜਦੋਂ ਵੀ ਅਸੀਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਹਾਂ ਤਾਂ ਤੁਸੀਂ ਚੀਜ਼ ਦੀ ਜੜ ਫੜਦੇ ਹੋ ਜੀ, ਇਹ ਬੜੀ ਵਧੀਆ ਲੱਗਦੀ ਮੈਨੂੰ, ਇਹ ਗੱਲ ਬਹੁਤ ਅੱਛੀ ਲੱਗਦੀ ਹੈ, ਕਿਉਂਕਿ ਤੁਹਾਡੇ ਆਯੁਰਵੈਦ ਸੈਂਟਰ ਦੇ ਵਿੱਚ ਜਦੋਂ ਵੀ ਅਸੀਂ ਆਉਂਦੇ ਹਾਂ ਬਹੁਤ ਕੁਝ ਸਿੱਖਦੇ ਹਾਂ ਜੀ।
ਜੀ ਜੀ।
ਆਹ ਜਿਹੜੀ ਜੜ ਫੜਨ ਵਾਲੀ ਗੱਲ ਕਹੀ ਹੈ ਨਾ ਜੀ, ਵੀ ਜੜ ਫੜਨੀ, ਗੱਟ ਹੈਲਥ ਠੀਕ ਰੱਖਣੀ ਹੈ, ਆਹ ਬਹੁਤ ਵਧੀਆ ਜੀ।
ਸਾਰਾ ਆਯੁਰਵੇਦੀ ਜੀ ਇਹਦੇ 'ਤੇ ਹੀ ਟਿਕਿਆ ਹੋਇਆ
ਜੀ।
ਜਿਹੜੀ ਆਪਾਂ ਕਹਿੰਦੇ ਨਬਜ ਫੜਨੀ,
ਆਪਣੇ ਪੇਟ ਹੈਲਥ।
ਹੂੰ ਜੀ।
ਵਾਕਈ ਨਬਜ ਫੜਦੇ ਹਾਂ ਅਸੀਂ, ਵਾਕਈ ਹੱਥ 'ਤੇ ਨਬਜ ਫੜ ਕੇ ਵਾਤ ਪਿੱਤ ਕਫ ਦੇਖ ਕੇ ਉਸ ਹਿਸਾਬ ਨਾਲ ਫਿਰ ਅਸੀਂ ਮੈਡੀਸਨ ਤਿਆਰ ਕਰਦੇ ਹਾਂ ਜੀ।
ਹੂੰ ਇੱਕ ਵਾਰੀ ਜਾਂਦੇ ਜਾਂਦੇ ਫਿਰ ਐਡਰੈਸ ਦੱਸ ਦਿਓ ਜੀ ਆਪਣਾ ਜੀ।
ਇਹ ਹੈਗਾ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ ਹੈ ਜੀ, ਨੇੜੇ ਮੋਰਿੰਡਾ ਸ਼ਹਿਰ ਹੈ, ਨਾਲ ਪਿੰਡ ਪੈਂਦਾ ਜੀ ਖੰਟ ਪਿੰਡ, ਬੱਬੂ ਮਾਨ ਸਾਹਿਬ ਦਾ ਪਿੰਡ ਹੈ, ਭਲੀ ਭਾਂਤ ਲੋਕ ਜਾਣਦੇ ਆ ਜੀ।
ਜੀ। ਹੂੰ ਜੀ। ਹੂੰ ਲਓ ਜੀ, ਦੁਨੀਆ ਭਰ ਦੇ ਵਿੱਚ ਜਿਹੜਾ ਇਹ ਵੀਡੀਓ ਤੁਸੀਂ ਦੇਖ ਰਹੇ ਹੋ, ਜਰੂਰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਵੀ ਪਹੁੰਚਾਇਓ।
ਜੀ
diabetes ਇੱਕ ਨਾਮੁਰਾਦ ਬਿਮਾਰੀ ਬਣ ਚੁੱਕੀ ਹੈ ਪੰਜਾਬ ਦੇ ਵਿੱਚ ਵਿਸ਼ੇਸ਼ ਕਰਕੇ, ਤਾਂ ਇਸ ਤੋਂ ਛੁਟਕਾਰਾ ਪਾਉਣ ਦੇ ਲਈ ਗਗਨ ਆਯੁਰਵੈਦ ਔਰ ਇਹ ਦੋਨੋਂ ਚਲਾ ਰਹੇ ਨੇ। ਅਸੀਂ ਸਟਰੋਂਗਲੀ ਰਿਕਮੈਂਡ ਕਰਦੇ ਹਾਂ ਇਹਨਾਂ ਦੀ ਆਰਗੇਨਾਈਜੇਸ਼ਨ ਨੂੰ, ਕਿਉਂਕਿ ਬੜੇ ਸੁਲਝੇ ਹੋਈਆਂ ਸ਼ਖਸੀਅਤਾਂ ਨੇ ਔਰ ਆਯੁਰਵੈਦ ਦੇ ਵਿੱਚ ਪੂਰੀ ਇਹਨਾਂ ਦੀ ਕਮਾਂਡ ਹੈ। ਦੁਨੀਆ ਭਰ ਦੇ ਲੋਕ ਇਹਨਾਂ ਦੇ ਇਲਾਜ ਦੁਆਰਾ ਫਾਇਦਾ ਲੈ ਰਹੇ ਨੇ, ਤਾਂ ਤੁਸੀਂ ਵੀ ਇਸ ਦਾ ਫਾਇਦਾ ਲੈ ਸਕਦੇ ਹੋ ਜੀ। ਬਹੁਤ ਚੰਗਾ ਲੱਗਿਆ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਕੱਢਿਆ ਤਾਂ ਅਸੀਂ ਜਾਂਦੇ ਜਾਂਦੇ ਤੁਹਾਡਾ ਵੀਡੀਓ ਤਿਆਰ ਕਰ ਲਿਆ। ਇਹਦੇ ਲਈ ਸਮਾਂ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਸ਼ੁਕਰੀਆ sir, ਤੁਹਾਡਾ ਵੀ ਤੇ ਤੁਹਾਡੇ ਚੈਨਲ ਬੱਲੇ ਬੱਲੇ ਚੈਨਲ ਨਾਲ ਜੁੜੇ ਸਾਰੇ ਵਿਊਅਰਸ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Thank you sir, thank you very much.